ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਉਪ ਚੋਣਾਂ ਦੀ ਗਿਣਤੀ ਅੱਜ ਸਵੇਰ ਤੋਂ ਹੀ, ਵੋਟਾਂ ਦੀ ਗਿਣਤੀ ਜਿਹੜੀ ਕਿ ਅੱਜ ਸਵੇਰ ਤੋਂ ਹੀ 8 ਵਜੇ ਸ਼ੁਰੂ ਹੋ ਚੁੱਕੀ ਸੀਗੀ। ਤਾਂ ਅੱਜ ਫੈਸਲਾ ਹੋ ਜਾਵੇਗਾ ਕਿਸ ਦੇ ਸਿਰ ਤੇ ਤਾਜ ਸਜਣ ਵਾਲਾ ਹੈਗਾ। ਤੁਹਾਨੂੰ ਦੱਸ ਦਈਏ ਕਿ 16 ਗੇੜਾਂ ਦੇ ਵਿੱਚ ਇਹ ਗਿਣਤੀ ਪੂਰੀ ਹੋਵੇਗੀ। ਹਾਲਾਂਕਿ ਪੰਜ ਗੇੜ ਪੂਰੇ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਅੱਗੇ ਨਜ਼ਰ ਆ ਰਹੇ ਨੇ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਜੋ ਕਿ ਗਿਣਤੀ ਸ਼ੁਰੂ ਹੋ ਚੁੱਕੀ ਹੈਗੀ ਹੈ। ਵੋਟਾਂ ਦੀ ਗਿਣਤੀ ਅੱਜ ਸਵੇਰੇ 8 ਵਜੇ ਸ਼ੁਰੂ ਹੋ ਚੁੱਕੀ ਸੀਗੀ। International College of Nursing counting centre ਵਿਖੇ EVM ਦੀ ਵਰਤੋਂ ਕਰਕੇ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਤਾਂ 16 ਦੌਰ ਹਨ, ਜਿਨ੍ਹਾਂ ਦੇ ਵਿੱਚੋਂ ਪੰਜ ਪੂਰੇ ਹੋ ਚੁੱਕੇ ਨੇ ਤੇ ਜਿਵੇਂ ਜਿਵੇਂ ਗੇੜਾਂ ਦੀ ਗਿਣਤੀ ਪੂਰੀ ਹੁੰਦੀ ਹੈ, ਉਹ ਵੀ ਤੁਹਾਨੂੰ Khabarwaale TV ਦੇ ਉੱਤੇ ਪਲ ਪਲ ਦੀ ਅਪਡੇਟ ਜੋ ਕਿ ਜ਼ਰੂਰ ਦਵਾਂਗੇ। ਦੱਸ ਦਈਏ ਕਿ ਪੰਜਵੇਂ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਲੀਡ ਵੱਧ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਦੂਜੇ ਸਥਾਨ ਦੇ ਉੱਤੇ ਹੈ ਅਤੇ ਕਾਂਗਰਸ ਤੀਜੇ ਸਥਾਨ ਦੇ ਉੱਤੇ ਨਜ਼ਰ ਆ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ 11 ਨਵੰਬਰ ਨੂੰ VOTING ਹੋਈ ਸੀ ਕਿ ਜਿਸ ਦੇ ਵਿੱਚ 60.95% ਵੋਟਰਾਂ ਨੇ ਵੋਟ ਪਾਈ ਸੀ। ਪਿਛਲੀਆਂ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ 2022 ਦੇ ਵਿੱਚ, ਤਾਂ ਇਸ ਸੀਟ ਦੇ ਉੱਤੇ 65.81% ਵੋਟਰਾਂ ਨੇ ਵੋਟ ਪਾਈ ਸੀ ਅਤੇ ਆਪ ਨੇ ਇਹ ਚੋਣ ਜਿੱਤੀ ਸੀਗੀ। ਪਰ ਤੁਹਾਨੂੰ ਦੱਸ ਦਈਏ ਕਿ ਇਹ 15ਵਾਂ ਉਮੀਦਵਾਰ ਨੇ, ਦੱਸ ਦਈਏ ਕਿ 15 ਉਮੀਦਵਾਰਾਂ ਨੇ ਚੋਣ ਲੜੀ ਹੈ। ਹਾਲਾਂਕਿ ਮੁੱਖ ਮੁਕਾਬਲਾ ਪੰਜ ਉਮੀਦਵਾਰਾਂ ਦੇ ਵਿਚਕਾਰ ਹੈ। ਆਮ ਆਦਮੀ ਪਾਰਟੀ ਦੇ, ਕਾਂਗਰਸ, ਅਕਾਲੀ, ਭਾਜਪਾ ਤੇ ਸਭ ਤੋਂ ਜ਼ਿਆਦਾ ਜੋ ਕਿ ਪਪੂਲਰ ਦੇ ਵਿੱਚ ਜੇਕਰ ਕਿਹਾ ਜਾਵੇ ਤਾਂ ਆਜ਼ਾਦ ਉਮੀਦਵਾਰ ਅਕਾਲੀ ਦਲ ਦੇ ਵਾਰਿਸ ਪੰਜਾਬ ਦੇ ਨੇ। ਤਾਂ ਪਲ ਪਲ ਦੀ ਅਪਡੇਟ ਤੁਹਾਨੂੰ Khabarwaale TV ਦੇ ਉੱਤੇ ਦਿੰਦੇ ਰਵਾਂਗੇ, ਬਣੇ ਰਹੋ ਅਖੀਰ ਤੱਕ। ਦੱਸ ਦਈਏ ਕਿ ਪੰਜਵੇਂ ਗੇੜ ਦੀ ਗਿਣਤੀ ਜਿਹੜੀ ਕਿ ਪੂਰੀ ਹੋ ਚੁੱਕੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਹਰਮੀਤ ਸਿੰਘ ਸੰਧੂ ਲੀਡ ਦੇ ਵਿੱਚ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੇ ਪੰਜਵੇਂ ਦੌਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 187 ਦੀ ਲੀਡ ਦੇ ਨਾਲ ਪੂਰੀ ਹੋਈ ਹੈ। ਚੌਥੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੂੰ 179 ਵੋਟਾਂ ਦੀ ਲੀਡ ਮਿਲੀ। ਤੀਜੇ ਦੌਰ ਦੇ ਵਿੱਚ ਸੁਖਵਿੰਦਰ ਦੀ ਲੀਡ ਘਟ ਗਈ ਹੈ, ਜੋ ਕਿ 300, ਦੱਸ ਦਈਏ ਕਿ 74 ਤੱਕ ਘਟ ਗਈ ਹੈ। ਦੂਜੇ ਦੌਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਸੁਖਵਿੰਦਰ ਨੇ ਆਪਣੀ ਲੀਡ 1480 ਤੱਕ ਵਧਾ ਦਿੱਤੀ ਹੈ। ਤਾਂ ਪਹਿਲੇ ਦੌਰ ਦੇ ਵਿੱਚ ਅਕਾਲੀ ਦਲ ਦੇ ਸੁਖਵਿੰਦਰ ਸਿੰਘ ਅੱਗੇ ਨੇ, ਜਦੋਂ ਕਿ ਆਪ ਦੂਜੇ ਸਥਾਨ ਦੇ ਉੱਤੇ ਹੈ। ਤੇ ਉਮੀਦਵਾਰ ਪਾਰਟੀ ਕੁੱਲ ਵੋਟਾਂ ਜੇਕਰ ਗੱਲ ਕੀਤੀ ਜਾਵੇ ਤਾਂ ਹਰਮੀਤ ਸਿੰਘ ਸੰਧੂ ਨੂੰ 9552 ਵੋਟ ਜਿਹੜੀ ਕਿ ਅਜੇ ਤੱਕ ਮਿਲ ਚੁੱਕੀ ਹੈਗੀ, ਕੁੱਲ ਵੋਟ ਗਿਣਤੀ ਜਿਹੜੀ ਕਿ ਹੋਈ ਹੈ। ਤੇ ਸੁਖਵਿੰਦਰ ਕੌਰ ਰੰਧਾਵਾ ਦੀ ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੇ, ਤਾਂ 9300 73 ਤੇ ਕਰਨਵੀਰ ਸਿੰਘ ਬੁਰਜ ਕਾਂਗਰਸ ਜੋ ਕਿ 5267 ਤੇ ਮਨਦੀਪ ਸਿੰਘ ਅਕਾਲੀ ਦਲ ਪੰਜਾਬ ਦਾ ਵਾਰਸ 3726 ਤੇ ਹਰਮੀਤ ਸਿੰਘ ਸੰਧੂ ਭਾਜਪਾ 955, ਯਾਨੀ ਕਿ ਸਭ ਤੋਂ ਘੱਟ ਭਾਜਪਾ ਦੀ ਜਿਹੜੀ ਕਿ ਕੁੱਲ ਵੋਟ ਗਿਣਤੀ ਹੈਗੀ ਹੈ ਤੇ ਸਭ ਤੋਂ ਅੱਗੇ ਇਸ ਸਮੇਂ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅੱਗੇ ਨਜ਼ਰ ਆ ਰਹੇ ਨੇ।